ਅਲਗੋ ਕੋਠੀ ਕਤਲ ਕਾਂਡ ਦੇ ਵਿੱਚ ਦੋਸ਼ੀ ਬਿਕਰਮਜੀਤ ਸਿੰਘ ਦਾ ਕਤਲ ਹੋ ਗਿਆ। ਇਸ ਦੀ ਪੁਸ਼ਟੀ ਕੀਤੀ ਹੈ ਪੁਲਿਸ ਨੇ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਮਾਮਲੇ ਵਿੱਚ ਉਹਨਾਂ ਨੇ ਸੱਤ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਦੇ ਵਿੱਚ ਦੋ ਏਐਸਆਈ ਵੀ ਸ਼ਾਮਿਲ ਨੇ ਜੋ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਿਲ ਰਹੇ ਨੇ। ਪੁਲਿਸ ਦੇ ਮੁਤਾਬਿਕ ਬਿਕਰਮਜੀਤ ਸਿੰਘ ਨੂੰ ਅਗਵਾ ਕੀਤਾ ਗਿਆ ਸੀ। ਕਾਊਂਟਰ ਇੰਟੈਲੀਜੈਂਸ ਦੇ ਇੰਸਪੈਕਟਰ ਨਾਰੰਗ ਸਿੰਘ ਦੀ ਟੀਮ ਨੇ ਅਗਵਾ ਕੀਤਾ ਸੀ ਬਿਕਰਮਜੀਤ ਸਿੰਘ ਨੂੰ, ਜਿਸ ਤੋਂ ਬਾਅਦ ਉਸ ਨੂੰ ਬਟਾਲਾ ਲੈ ਗਏ। ਉਸ ਤੋਂ ਪੁੱਛਗਿੱਛ ਕੀਤੀ ਗਈ, ਜਿਸ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਵੱਲੋਂ ਇਹ ਤਰਕ ਦਿੱਤਾ ਗਿਆ ਹੈ, ਬਲਕਿ ਪੁਲਿਸ ਸਾਰੇ ਪਹਿਲੂਆਂ ਤੇ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਨਾਰੰਗ ਸਿੰਘ ਨੇ ਬਿਕਰਮਜੀਤ ਸਿੰਘ ਤੋਂ ਹੈਰੋਇਨ ਮੰਗਵਾਈ ਸੀ। ਉਸ ਦੇ ਸੁਰੱਖਿਆ ਕਰਮੀਆਂ ਦੇ ਜ਼ਰੀਏ ਉਸ ਦੇ ਨਾਲ ਸੰਪਰਕ ਕੀਤਾ ਗਿਆ ਸੀ। ਉਸ ਤੋਂ ਹੈਰੋਇਨ ਮੰਗਵਾਉਣ ਦੇ ਲਈ ਉਸ ਨੂੰ ਪੇਮੈਂਟ ਕਰ ਦਿੱਤੀ ਗਈ ਸੀ, ਪਰ ਜਦੋਂ ਹੈਰੋਇਨ ਭੇਜੀ ਗਈ ਤਾਂ ਕੁਝ ਹੈਰੋਇਨ ਗੱਡੀ ਦੇ ਵਿੱਚ ਡੁੱਲ ਗਈ। ਪੂਰੀ ਹੈਰੋਇਨ ਉਹਨਾਂ ਨੂੰ ਨਹੀਂ ਮਿਲੀ। ਪੁਲਿਸ ਮੁਤਾਬਿਕ ਇਹੀ ਕਾਰਨ ਹੈ ਕਿ ਬਿਕਰਮਜੀਤ ਸਿੰਘ ਨੂੰ ਅਗਵਾ ਕੀਤਾ ਗਿਆ ਤੇ ਉਸ ਦੀ ਪੁੱਛਗਿੱਛ ਦੇ ਲਈ ਉਸ ਨੂੰ ਬਟਾਲਾ ਲਿਆਂਦਾ ਗਿਆ ਸੀ, ਜਿਸ ਦੌਰਾਨ ਉਸ ਦੀ ਮੌਤ ਹੋ ਗਈ।
ਬਿਕਰਮਜੀਤ ਸਿੰਘ ਮੁੰਡਾ ਕਿਡਨੈਪ ਹੋਇਆ ਸੀ, ਉਹਦੀ ਜਿਹੜੀ ਗੁੱਥੀ ਸੀ ਉਹ ਸੁਲਝਾ ਦਿੱਤੀ ਗਈ। ਉਹਨੂੰ ਕਾਊਂਟਰ ਇੰਟੈਲੀਜੈਂਸ ਤੇ ਜਿਹੜੇ ਬੰਦੇ ਸੀ, ਇੰਸਪੈਕਟਰ ਨਾਰੰਗ ਸਿੰਘ ਦੀ ਟੀਮ ਸੀ, ਉਹਨਾਂ ਨੇ ਇੱਥੋਂ ਪਿਕ ਕੀਤਾ ਸੀ। ਪਿਕ ਕਰਕੇ ਉਹਨੂੰ ਬਟਾਲੇ ਲੈ ਗਏ ਸੀ। ਬਟਾਲੇ ਉੱਥੇ ਇੰਟਰੋਗੇਸ਼ਨ ਉਹਦੀ ਕਰ ਰਹੇ ਸੀ ਕਿਸੇ ਪ੍ਰਾਈਵੇਟ ਜਗ੍ਹਾ ਤੇ, ਉੱਥੇ ਉਹਦੀ ਡੈਥ ਹੋ ਗਈ, ਉਹਨਾਂ ਤੋਂ ਮਰ ਗਿਆ। ਉਹਨਾਂ ਨੇ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਅਨੰਦਪੁਰ ਸਾਹਿਬ ਜਿਹੜੀ ਵੱਡੀ ਨਹਿਰ ਹੈ ਉਹਦੇ ਵਿੱਚ ਜਾ ਕੇ ਡਿਸਪੋਜ਼ ਆਫ ਕਰਤੀ। ਉੱਥੋਂ ਅੱਠ ਤਰੀਕ ਨੂੰ ਉਹ ਡਿਸਟ੍ਰਿਕਟ ਰੋਪੜ ਨੂੰ ਐਜ਼ ਬਾਡੀ ਮਿਲ ਗਈ। ਉੱਥੋਂ ਉਹਨਾਂ ਨੇ ਦੋ ਤਿੰਨ ਦਿਨ ਰੱਖੀ, ਅਖਬਾਰ 'ਚ ਵੀ ਦਿੱਤਾ, ਪਰ ਜਿਹੜੇ ਅਖਬਾਰ 'ਚ ਉਹਨੇ ਦਿੱਤਾ ਉਹ ਉੱਥੇ ਲੋਕਲ ਪੇਪਰ 'ਚ ਆਇਆ, ਜਿਵੇਂ ਰੂਪਨਗਰ ਬਾਣੀ 'ਚ ਆ ਗਿਆ ਜਾਂ ਸਟੇਟ ਲੈਵਲ ਪੇਪਰ 'ਚ ਨਹੀਂ ਆਇਆ, ਜਿਸ ਕਰਕੇ ਇੱਥੇ ਪਤਾ ਨਹੀਂ ਲੱਗ ਸਕਿਆ। ਉਹਦਾ ਸੰਸਕਾਰ ਉਹਨਾਂ ਨੇ ਤੇਰਾਂ ਤਰੀਕ ਨੂੰ ਕਰਕੇ ਕੱਲ੍ਹ ਚੌਦਾਂ ਨੂੰ ਉਹਦੇ ਫੁੱਲ ਵੀ ਪਾਤੇ ਸੀ ਕੀਰਤਪੁਰ ਸਾਹਿਬ। ਉਹ ਫੋਟੋ ਤੋਂ ਉਹਦੇ ਵਾਰਸਾਂ ਨੇ ਉਹਨੂੰ ਪਛਾਣ ਲਿਆ, ਕਿਉਂਕਿ ਹੱਥ ਤੇ ਇੱਕ ਮੋਰਨੀ ਦਾ ਨਿਸ਼ਾਨ ਬਣਿਆ ਹੋਇਆ, ਅਦਰਵਾਈਜ਼ ਸ਼ਕਲ ਵੀ ਬੜੀ ਕਲੀਅਰ ਹੈਗੀ। ਇਹ ਲੜਕਾ ਜਿਹੜਾ ਸੀਗਾ ਇਹ ਨਸ਼ਿਆਂ ਦਾ ਆਦੀ ਹੋ ਗਿਆ ਸੀਗਾ। ਨਸ਼ਿਆਂ ਦਾ ਆਦੀ ਹੋ ਗਿਆ ਤਾਂ ਜਿਹੜੇ ਦੋ ਹਵਲਦਾਰ ਆ ਜਿਹੜੇ ਸੀ ਪਹਿਲਾਂ ਅਰੈਸਟ ਕੀਤੇ ਆ, ਅਮਨ ਅਮਨਦੀਪ ਤੇ ਲਖਵਿੰਦਰ, ਜਿਨ੍ਹਾਂ ਦੀ ਅਰੈਸਟ ਆਪਾਂ ਅੱਠ ਪੰਜ ਨੂੰ ਪਾਈ ਹੈ, ਉਹਨਾਂ ਨਾਲ ਉਹ ਇਹਦੀ ਗਾਰਡ ਤੇ ਹੁੰਦੇ ਸੀ। ਜੋ ਸਾਨੂੰ ਪਤਾ ਲੱਗਿਆ ਕਿ ਅਮਨਦੀਪ ਵੀ ਸ਼ਾਇਦ ਨਸ਼ੇ ਦਾ ਆਦੀ ਹੈਗਾ। ਉੱਥੇ ਦੀ ਦੋਸਤੀ ਹੋ ਗਈ। ਦੋਸਤੀ ਹੋ ਗਈ ਤਾਂ ਇਹਨਾਂ ਨੇ ਨਾਰੰਗ ਸਿੰਘ ਦੀ ਪਾਰਟੀ ਨੇ ਕਿਹਾ ਵੀ ਤੂੰ ਸਾਨੂੰ ਹੀਰੋਇਨ ਲੈ ਕੇ ਦੇ। ਅਮਨ ਨੇ ਕਿਹਾ ਮੈਂ ਬਿਕਰਮਜੀਤ ਤੋਂ ਹੀਰੋਇਨ ਲੈ ਤੁਹਾਨੂੰ ਲੈ ਕੇ ਦਿੰਦਾ। ਹੀਰੋਇਨ ਲੈਣ ਵਾਸਤੇ ਉਹਨਾਂ ਨੇ ਇੱਕ ਲੱਖ ਬਾਈ ਹਜ਼ਾਰ ਰੁਪਇਆ ਇਹਨੂੰ ਦਿੱਤਾ। ਉਹ ਜਦੋਂ ਹੀਰੋਇਨ ਆਈ ਇੱਥੇ ਪੰਜ ਤਰੀਕ ਦੇ ਸ਼ਾਮ ਦਾ ਵਕੂਆ ਹੈ, ਉਹ ਹੀਰੋਇਨ ਉੱਤੋਂ ਕਿਤੇ ਗੱਡੀ ਗਿਰ ਗਈ। ਉਹ ਇਸੇ ਕਰਕੇ ਲੈ ਗਏ ਵੀ ਤੂੰ ਸਾਡੇ ਪੈਸੇ ਵੀ ਵੇਸਟ ਕਰਤੇ, ਸਾਨੂੰ ਹੀਰੋਇਨ ਮਿਲ ਜਾਏ।